45। DJ Mikey.
ਆ ਬਾਈਪਾਸ ਤੇ ਨਾ ਇੱਥੇ ਕਲੋਨੀ ਦਾ ਸਾਰਾ ਕੂੜਾ ਲੱਗਾ ਹੈ। ਅਗਾਂਹ ਤੱਕ ਵੇਖੋ ਤੁਸੀਂ, ਇੱਥੇ ਪਹਿਲਾਂ ਕੂੜਾ ਦਾ ਢੇਰ ਲੱਗਾ ਦਾ ਸੀ। ਆਪਾਂ ਉਹ ਸਾਰਾ ਕੂੜਾ ਚੁਕਾ ਕੇ ਤੇ ਮਿੱਟੀ ਪਾਤੀ। ਠੀਕ ਹੈ ਜੀ, ਤੁਸੀਂ ਅੱਗੇ ਵੀ ਵੇਖ ਸਕਦੇ ਹੋ, ਸੜਕ ਦੇ ਨਾਲ ਕਿਤੇ 1 ਫੁੱਟ ਮਿੱਟੀ ਹੈ ਨਹੀਂ। ਅਸੀਂ ਇੱਥੇ ਮਿੱਟੀ 5-5, 10-10 ਫੁੱਟ ਨਾਲ ਲਾਈ ਆ। ਇੱਧਰ ਵੀ ਕੂੜਾ ਦੀ ਸਮੱਸਿਆ ਕਰਕੇ ਇੱਥੇ ਮਿੱਟੀ ਲਾਈ ਵੀ ਕੂੜਾ ਗਾਂਹ ਚੱਲ ਜੇ। ਅਸੀਂ ਇਹ ਕਰਨੇ ਆ ਵੀ ਇੱਥੇ ਮਿੱਟੀ ਲਾ ਲਈ ਦਾ, ਠੀਕ ਹੈ, ਵੀ ਲੋਕੀ ਕੂੜਾ ਨਾ ਸੁੱਟਣ ਸਾਰੇ। ਵੀ ਇੱਥੇ ਮਿੱਟੀ ਲਾਤੀ, ਕੂੜਾ ਗਾਂਹ ਗਾਂਹ ਜਾਣ ਲੱਗ ਪਿਆ। ਹੁਣ ਜੇ ਇੱਥੋਂ ਅਸੀਂ ਬੰਦ ਕਰ ਦਿੰਨੇ ਆ ਤੇ ਕੂੜਾ ਇੱਥੇ ਡਿੱਗਣ ਲੱਗ ਪੈਂਦਾ। ਆ ਤੁਹਾਡੇ ਸਾਰਾ ਧਿਆਨ ਦੇ ਵਿੱਚ ਆ। ਇਹ ਇੱਕ ਬੰਦਾ, ਨਾ ਇਹਦਾ ਰਕਬਾ, ਨਾ ਕੋਈ ਗੱਲ, ਨਾ ਇਹਦੀ ਕੋਈ ਜ਼ਮੀਨ ਇੱਥੇ। ਸਰਕਾਰੀ ਜ਼ਮੀਨ, ਜੰਗਲਾਤ ਦੀ ਜ਼ਮੀਨ ਆ। ਜੰਗਲਾਤ ਵਾਲੇ ਆ ਕੇ ਰੋਕਣ, ਠੀਕ ਹੈ ਨੀ? ਇਹ ਗੈਂਗਸਟਰ ਸੱਦ ਕੇ ਇੱਥੇ ਤੇ ਆ ਜਾਂਦਾ, ਰੋਜ਼ ਹੀ ਮੁੰਡੇ ਸੱਦ ਲੈਂਦਾ ਜੀ ਇੱਥੇ। ਨਹੀਂ ਕੀ ਦੀ ਸਾਡੀ ਮਿੱਟੀ ਸਾਨੂੰ ਹੀ ਨਹੀਂ ਚੁੱਕਣ ਦੇਂਦੇ। ਅਸੀਂ ਸਿਰਫ ਇੱਥੇ ਲਾਉਣ ਦਾ ਕਾਰਨ ਇਹ ਆ ਵੀ ਜੇ ਅਸੀਂ ਨਹੀਂ ਲਾਉਂਦੇ ਤੇ ਕਲੋਨੀ ਸਾਰੀ ਕੂੜਾ ਸੁੱਟਦੀ ਹੈ ਇੱਥੇ। ਹੁਣ ਘਰ ਸਾਹਮਣੇ ਮੇਰਾ ਘਰ ਆ, ਠੀਕ ਹੈ ਨੀ? ਐਲਰਜੀ ਇਹਨਾਂ ਨੂੰ ਇਸ ਗੱਲ ਦੀ ਆ ਵੀ ਇਹਨਾਂ ਨੇ ਮੇਰੇ ਲਾਗੇ ਖੋਲ੍ਹਿਆ, ਰੂਮ ਬਣਿਆ, ਕੈਬਨ ਬਣਿਆ, ਕੁੱਕ ਤੱਕ ਹੈ ਨਹੀਂ ਆ। ਸਵੇਰੇ 8 ਵਜੇ ਤੋਂ ਇੱਥੇ ਕੁੜੀਆਂ ਮੁੰਡੇ ਆਣੇ ਸਟਾਰਟ ਹੋ ਜਾਂਦੇ ਆ। ਇਹ ਗੱਲ ਤੋਂ ਮੈਂ ਰੋਕਦਾ, ਬਸ ਇਹ ਗੱਲ ਦੀ ਰੰਜਿਸ਼ ਆ, ਉਹ ਗੱਲ ਦਾ ਪੰਗਾ ਲੈਂਦੇ ਆ ਮੇਰੇ ਨਾਲ। ਪੰਜ ਸਾਰਾ ਰਿਹਾਇਸ਼ੀ ਸਾਹਮਣੇ ਤੁਸੀਂ ਝਾਤੀ ਮਾਰੋ, ਸਾਰੇ ਘਰ ਨੇ, ਕੋਈ ਬੋਲ ਨਹੀਂ ਸਕਦਾ। ਇਹ ਉਹਨੂੰ ਮੁੰਡਿਆਂ ਦਾ ਧੌਂਸ ਦਿਖਾ ਕੇ ਇਹ ਕਲੋਨੀ 'ਚ ਕਦੀ ਕਿਸੇ ਦੇ ਘਰ ਗੋਲੀ ਚਲਾਤੀ, ਹੁਣ ਆਲੇ ਚੱਕ ਚਲਾਤੀ, ਹੁਣ ਥੋੜੇ ਦਿਨ ਪਹਿਲਾਂ ਜੂਨ ਚੱਕ ਚਲਾਤੀ, 5 ਤਰੀਕ ਨੂੰ ਸਾਡੇ ਤੇ ਚਲਾਤੀ, ਜਿਹਦੀ ਵੀਡੀਓ ਵੀ ਆ, ਸਾਰਾ ਕੁਝ ਸਾਡੇ ਕੋਲ।
ਭਾਈ, ਮੇਰਾ ਨਾਮ ਮੇਜਰ ਸਿੰਘ ਬਾਜਵਾ, ਹਰਦੋ ਬਥਵਾਲੇ ਦਾ ਵਸਨੀਕ ਹਾਂ ਜੀ ਮੈਂ। ਇਹ ਰਕਬਾ ਆਲੇ ਚੱਕ ਦਾ ਆ ਜਿੱਥੇ ਆਪਾਂ ਹੁਣ ਖੜੇ ਆ। ਇਸੇ ਰਕਬੇ ਦੇ ਨਾਲ ਹੀ ਮੇਰਾ ਰੈਸਟੋਰੈਂਟ ਵੀ ਆ ਤੇ ਮੇਰਾ ਜਿਹੜਾ ਗੁਆਂਢੀ ਆ ਹਰਭਿੰਦਰ ਸਿੰਘ ਮਾਨ, ਇਹਦਾ ਮਿੱਟੀ ਦਾ ਕਾਰੋਬਾਰ ਆ ਜੀ। ਆ ਜਿੱਥੇ ਆਪਾਂ ਹੁਣ ਖਲੋਤੇ ਆ, ਇਹ ਸਰਕਾਰੀ ਜੰਗਲਾਤ ਦੀ ਜਗ੍ਹਾ ਆ। ਇਹ ਇੱਥੇ ਪਿਛਲੇ ਪਾਸੇ ਮੇਰੀ ਜ਼ਮੀਨ ਆ, ਮੇਰੀ ਜ਼ਮੀਨ ਦੇ ਅਗਲੇ ਪਾਸੇ ਮਿੱਟੀ ਡੰਪ ਕਰਦਾ ਆ ਤੇ ਕਦੀ ਚੁੱਕ ਲੈਂਦਾ ਮਿੱਟੀ, ਕਦੀ ਪਾ ਲੈਂਦਾ ਵਾ। ਠੀਕ ਆ, ਇਹਨੂੰ ਮੈਂ ਬੜੀ ਵਾਰੀ ਮਤਲਬ ਆਹ ਕੰਮ ਤੋਂ ਰੋਕਿਆ ਕਿ ਪਿਛਲੇ ਪਾਸੇ ਮੇਰੀ ਪ੍ਰਾਪਰਟੀ ਆ, ਮੈਨੂੰ ਜਾਣੋ ਮੇਰਾ ਰਸਤਾ ਵੀ ਬੰਦ ਹੁੰਦਾ ਵਾ, ਤੇ ਅੱਗੇ ਟੋਏ ਵੀ ਪਾ ਦਿੰਦਾ, ਜੋ ਕਿ ਤੁਸੀਂ ਪਿੱਛੇ ਵੇਖ ਰਹੇ ਜੀ। ਠੀਕ ਹੈ ਜੀ, ਇਹ ਬਜਾਏ ਇਹ ਗੱਲਾਂ ਮੰਨਣ ਤੋਂ ਜਾਂ ਸਰਕਾਰੀ ਥਾਂ ਵਿੱਚ ਮਿੱਟੀ ਚੁੱਕਣ ਤੋਂ ਜਾਂ ਪਾਉਣ ਤੋਂ ਮੇਰੇ ਗਲ ਪੈਂਦਾ ਵਾ, ਜਿਹਦੀ ਕਿ ਪਿਛਲੇ ਮਹੀਨੇ ਦੀ 5 ਤਰੀਕ ਨੂੰ ਇੱਕ ਵੀਡੀਓ ਵੀ ਆ। ਮੰਨ ਲਓ ਵੀ ਇਹ ਮੇਰੇ ਰੈਸਟੋਰੈਂਟ ਦੇ ਬਾਹਰ ਜਾ ਕੇ ਵੀ ਮੇਰੇ ਹੱਥੀਂ ਪੈ ਰਹੇ ਨੇ। ਠੀਕ ਹੈ ਜੀ, ਉਹਦੀ ਦਰਖਾਸਤ ਇੱਕ ਚੱਲ ਰਹੀ ਆ ਅਫਸਰਾਂ ਕੋਲ। ਜਿਹੜੀ ਆਹ ਸਰਕਾਰੀ ਜਗ੍ਹਾ ਦੀ ਦੁਰਵਰਤੋਂ ਕਰ ਰਿਹਾ ਵਾ, ਇੱਥੇ ਇਹਦੀ ਵੀ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਜੰਗਲਾਤ ਵਿਭਾਗ ਨੂੰ ਵੀ ਇੱਥੇ ਧਿਆਨ ਦੇਣ ਦੀ ਲੋੜ ਆ। ਠੀਕ ਹੈ ਜੀ, ਤੇ ਮੈਂ ਇਹੋ ਮੰਗ ਕਰਦਾ ਵਾਂ ਵੀ ਜਦੋਂ ਵੀ ਮੈਂ ਇਹਨੂੰ ਸਰਕਾਰੀ ਥਾਂ ਤੇ ਮਿੱਟੀ ਲਾਉਣ ਤੋਂ ਜਾਂ ਚੁੱਕਣ ਤੋਂ ਮਨਾ ਕਰਦਾ ਆ, ਇਹ ਮੈਨੂੰ ਤੇ ਮੇਰੇ ਰੈਸਟੋਰੈਂਟ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ ਆ।
ਗੁਆਂਢੀ ਨੇ ਜੀ, ਇੱਕ ਦਾ ਨਾਂ ਹਰਕਮਲ ਹੈ ਤੇ ਇੱਕ ਦਾ ਨਾਂ ਹਰਮਿੰਦਰ ਸਿੰਘ, ਹਰਪਿੰਦਰ ਸਿੰਘ ਮਾਨ ਆ। ਤੇ ਇਹਨਾਂ ਦੀ ਆਪਸ 'ਚ ਕੰਧ ਸਾਂਝੀ ਆ ਤੇ ਇਹਨਾਂ ਦੀ ਕੋਈ ਮਤਲਬ ਆਂਢ ਗੁਆਂਢ ਦੇ ਤੌਰ ਤੇ ਜਿਵੇਂ ਕੋਈ ਹੈਗਾ ਰੰਜਿਸ਼, ਤੇ ਦੋਨੇ ਪਾਰਟੀਆਂ ਇੱਕ ਦੂਜੇ ਤੇ ਐਲੀਗੇਸ਼ਨ ਲਾ ਰਹੀਆਂ ਨੇ, ਜਿਹਦੀ ਕਿ ਅਸੀਂ ਮੌਕੇ ਤੇ ਜਾ ਕੇ ਅਸੀਂ ਜਿਹੜੇ ਉੱਥੇ ਵੈਰੀਫਾਈ ਕੀਤਾ ਤੇ ਜੋ ਵੀ ਅਗਾਂਹ ਜਿਹੜੀ ਆਊਗਾ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਕੋਈ ਬਾਹਰੋਂ ਬੰਦੇ ਵੀ ਆਏ ਸੀ?
ਬਾਹਰੋਂ ਬੰਦੇ, ਜਿਹੜਾ ਹਰਕਮਲ ਸਿੰਘ ਉਹਦਾ ਰੈਸਟੋਰੈਂਟ ਹੈ ਜੀ, ਉੱਥੇ ਬੰਦੇ ਸੀਗੇ, ਅਸੀਂ ਲਿਆਂਦੇ ਆ, ਉਹਨਾਂ ਨੂੰ ਵੈਰੀਫਾਈ ਕਰ ਰਹੇ ਹਾਂ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਉਹਨਾਂ ਨੂੰ ਤਸਦੀਕ ਕਰਦੇ ਆ ਵੀ ਉਹ ਗਾਹਕ ਸੀ, ਲੜਨ ਦੀ ਨੀਤ ਨਾਲ ਆਏ ਸੀ, ਕਿਹੜੀ ਨਾਲ ਆਏ ਸੀ। ਉਹ ਫਿਰ ਜਦੋਂ ਕੋਈ ਤੱਥ ਸਾਹਮਣੇ ਆਉਣਗੇ, ਫਿਰ ਉਸ ਹਿਸਾਬ ਨਾਲ ਉਹਨਾਂ ਨੂੰ ਵੈਰੀਫਾਈ ਕਰਕੇ।